ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ, ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਤੁਹਾਡਾ ਆਪਣਾ ਮਨਪਸੰਦੀਦਾ ਹਮਦਰਦ ਪੈਸਾ ਧੇਲਾ ਪ੍ਰੋਗਰਾਮ, ਜਿਸ ਦੇ ਵਿੱਚ ਕਰੰਟ ਅਫੇਅਰਸ ਦੇ ਬਾਰੇ ਗੱਲਬਾਤ ਕਰ ਕੀਤੀ ਜਾਂਦੀ ਹੈ, ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹੁੰਦੇ ਹਾਂ ਕਰੰਟ ਅਫੇਅਰਸ ਨੂੰ ਲੈ ਕੇ। ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਵੀ ਗੱਲਬਾਤ ਕਰਨ ਜਾ ਰਹੇ ਹਾਂ ਲੇਟੈਸਟ ਅਪਡੇਟਸ ਨੂੰ ਲੈ ਕੇ, ਜਿਵੇਂ ਕਿ ਇੰਟਰਸਟ ਰੇਟ ਦੀ ਹਾਲ ਹੀ ਦੇ ਵਿੱਚ ਬੈਂਕ ਆਫ ਕੈਨੇਡਾ ਵੱਲੋਂ ਅਨਾਉਂਸਮੈਂਟ ਕਰ ਦਿੱਤੀ ਗਈ ਹੈ ਤੇ ਇੰਟਰਸਟ ਰੇਟ ਦੀਆਂ ਕੀਮਤਾਂ ਦੇ ਵਿੱਚ ਨਾ ਹੀ ਵਾਧਾ ਕੀਤਾ ਗਿਆ, ਨਾ ਹੀ ਘਟਾਇਆ ਗਿਆ, ਉੱਥੇ ਹੀ ਇੰਟਰਸਟ ਰੇਟ ਨੂੰ ਬਰਕਰਾਰ ਰੱਖਿਆ ਗਿਆ। ਤੇ ਇਸ ਦੇ ਨਾਲ ਹੁਣ ਕੀ ਅਸਰ ਪੈਣ ਵਾਲਾ ਆ ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਸੰਭਾਵਨਾ ਹੋਵੇਗੀ, ਇਸ ਦੇ ਬਾਰੇ ਗੱਲਬਾਤ ਕਰਾਂਗੇ। ਤੇ ਨਾਲ ਹੀ ਗੱਲਬਾਤ ਕੀਤੀ ਜਾਵੇਗੀ ਗੋਲਡ ਅਤੇ ਸਿਲਵਰ ਦੇ ਪ੍ਰਾਈਸ ਨੂੰ ਲੈ ਕੇ, ਜਿਨ੍ਹਾਂ ਦੀਆਂ ਕੀਮਤਾਂ ਅਸਮਾਨ ਨੂੰ ਛੂ ਰਹੀਆਂ ਸਨ ਤੇ ਹੁਣ ਉਹਨਾਂ ਦੇ ਵਿੱਚ ਕੀ ਪ੍ਰਾਈਸ ਜਿਹੜਾ ਡਿਫਰੈਂਸ ਦੇਖਣ ਨੂੰ ਮਿਲ ਰਿਹਾ, ਇਸ ਬਾਰੇ ਵੀ ਗੱਲਬਾਤ ਕੀਤੀ ਜਾਵੇਗੀ। ਤੇ ਨਾਲ ਹੀ ਗੱਲਬਾਤ ਕਰਾਂਗੇ ਟੈਰਿਫਸ ਨੂੰ ਲੈ ਕੇ ਤੇ ਹੋਰ ਕੈਨੇਡੀਅਨ ਬੈਨੀਫਿਟਸ ਨੂੰ ਲੈ ਕੇ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ। ਤੁਹਾਡਾ ਜੇਕਰ ਕਿਸੇ ਵੀ ਤਰ੍ਹਾਂ ਦਾ ਕੋਈ ਸਵਾਲ ਹੋਵੇਗਾ, ਤੁਸੀਂ ਜ਼ਰੂਰ ਕਾਲ ਕਰ ਸਕਦੇ ਹੋ। ਜੇਕਰ ਤੁਸੀਂ ਟੈਕਸ ਬਾਰੇ ਕੁਝ ਪੁੱਛਣਾ ਚਾਹੁੰਦੇ ਹੋ ਜਾਂ ਫਿਰ ਜਿੰਨੇ ਵੀ ਬੈਨੀਫਿਟਸ ਮਿਲਦੇ ਨੇ ਜਾਂ ਟੈਕਸ ਦੋ ਹਜ਼ਾਰ ਪੱਚੀ ਦਾ ਜੋ ਹੁਣ ਤੁਸੀਂ ਭਰਨਾ ਆ ਤਾਂ ਉਸ ਦੇ ਲਈ ਕੀ ਕੀ ਚੇਂਜਸ ਨੇ ਜਿਹੜੇ ਐਲਾਨ ਕਰ ਦਿੱਤੇ ਗਏ ਨੇ, ਇਸ ਬਾਰੇ ਵੀ ਤੁਸੀਂ ਪੁੱਛ ਸਕਦੇ ਹੋ। ਕਾਲ ਕਰਨ ਦੇ ਲਈ ਨੰਬਰ ਤੁਹਾਡੀ ਸਕਰੀਨ ਦੇ ਨੀਚੇ ਫਲੈਸ਼ ਹੋ ਰਿਹਾ ਹੈ, ਛੇ ਚਾਰ ਸੱਤ ਤਿੰਨ ਛੇ ਛੇ ਸੱਤ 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 ਸੱਤ, ਛੇ ਚਾਰ ਸੱਤ ਤਿੰਨ ਛੇ ਛੇ ਸੱਤ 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 ਲਾਈਵ ਪ੍ਰੋਗਰਾਮ ਦੇ ਵਿੱਚ ਕਾਲ ਕਰਨ ਦੇ ਲਈ ਨੰਬਰ ਹੈ। ਤੇ ਅੱਜ ਦੇ ਪ੍ਰੋਗਰਾਮ 'ਚ ਜਾਣਕਾਰੀ ਸਾਂਝੀ ਕਰਨ ਦੇ ਲਈ ਮੇਰੇ ਨਾਲ ਅੱਜ ਇੱਕ ਵਾਰੀ ਫਿਰ ਤੋਂ ਮੌਜੂਦ ਨੇ ਜਗਜੀਤ ਸਾਚਾ ਜੀ, ਪੰਜਾਬ ਟੈਕਸ ਸੋਲਿਊਸ਼ਨ ਇੰਕ ਤੋਂ। ਜਗਜੀਤ ਸਾਚਾ ਜੀ ਦਾ ਸਵਾਗਤ ਕਰਦੇ ਹਾਂ ਤੇ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਬਹੁਤ ਬਹੁਤ ਸਵਾਗਤ ਹੈ ਸਰ, ਸਤਿ ਸ਼੍ਰੀ ਅਕਾਲ।
Thank you Gurjeet ਜੀ, ਤੁਹਾਨੂੰ ਤੇ ਸਾਰੇ ਪ੍ਰੋਗਰਾਮ ਦੇਖਣ ਵਾਲੇ ਆਪਣੇ ਦਰਸ਼ਕਾਂ ਨੂੰ ਜਗਜੀਤ ਸਾਚਾ ਵੱਲੋਂ ਤੇ ਪੰਜਾਬ ਟੈਕਸ ਦੀ ਟੀਮ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਿਲਕੁਲ ਜੀ। ਤੇ ਸਾਚਾ ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਵੀ ਆਪਾਂ ਜਿਵੇਂ ਕਰੰਟ ਅਫੇਅਰਸ ਨੂੰ ਲੈ ਕੇ ਗੱਲਬਾਤ ਕਰਨ ਜਾ ਰਹੇ ਹਾਂ ਤੇ ਹੋਰ ਵੀ ਲੇਟੈਸਟ ਅਪਡੇਟਸ ਦੱਸਣ ਜਾ ਰਹੇ ਹਾਂ ਆਪਣੇ ਦਰਸ਼ਕਾਂ ਨੂੰ। ਤੇ ਰੀਸੈਂਟਲੀ ਆਪਾਂ ਦੇਖ ਰਹੇ ਸੀ ਪਿਛਲੇ ਕਾਫੀ ਲੰਬੇ ਸਮੇਂ ਤੋਂ ਕਿ ਗੋਲਡ ਤੇ ਸਿਲਵਰ ਦੇ ਜਿਹੜੇ ਪ੍ਰਾਈਸ ਨੇ ਉਹ ਕਾਫੀ ਜ਼ਿਆਦਾ ਉੱਪਰ ਜਾ ਰਹੇ ਸੀ, ਤਾਂ ਹੁਣ ਇਹਨਾਂ ਦੀ ਕੀ ਸਥਿਤੀ ਬਣੀ ਹੈ, ਕਿ ਪ੍ਰਾਈਸ ਰੇਟ ਹੈ ਜਿਹੜਾ ਥੋੜਾ ਨੀਚੇ ਆਉਂਦਾ ਦਿਖ ਰਿਹਾ ਜਾਂ ਕਿੰਨਾ ਕੁ ਨੀਚੇ ਆਇਆ, ਕਿੰਨੀ ਗਿਰਾਵਟ ਦਰਜ ਕੀਤੀ ਗਈ ਹੈ?
ਦੇਖੋ, ਜਿਹੜੇ ਹਿਸਾਬ ਨਾਲ ਸ਼ੂਟ ਅਪ ਹੋ ਰਹੀ ਸੀ ਸਾਰੀ ਚੀਜ਼, ਤਾਂ ਇਹ ਲੱਗ ਹੀ ਰਿਹਾ ਸੀ ਕਿ ਇੱਕ ਦਿਨ ਇਹ ਵੱਡਾ ਡੰਪ ਵੱਜੇਗਾ। ਜਿਸ ਤਰ੍ਹਾਂ ਗੋਲਡ ਆਪਣਾ ਗਿਆਰਾਂ ਪਰਸੈਂਟ ਕੱਲ੍ਹ ਡ੍ਰੌਪ ਹੋਇਆ, ਹੁਣ ਗੋਲਡ ਦਾ ਪ੍ਰਾਈਸ ਹੈਗਾ ਚਾਰ ਹਜ਼ਾਰ ਸੱਤ ਸੌ ਚਾਲੀ ਤੇ ਸਿਲਵਰ ਅਠੱਤਰ ਤੇ ਆ ਕੇ ਸਿਲਵਰ 'ਚ ਸਭ ਤੋਂ ਵੱਡਾ ਡ੍ਰੌਪ ਵੱਜਿਆ। ਇਹ ਪਹਿਲਾਂ ਵੀ ਗੁਰਜੀਤ ਜੀ ਜਿਹੜੀ ਇਹ ਇਹਨੂੰ ਕਹਿੰਦੇ ਆ ਕਿ ਇਕਨੋਮਿਕ ਅਨਸਰਟਨਟੀ ਬਣੀ ਹੋਈ ਹੈ ਨਾ, ਜਿਹੜੀ ਸਟੇਬਲ ਸਟੇਬਲ ਸਟੇਬਿਲਟੀ ਨਹੀਂ ਹੈਗੀ ਵਰਲਡ ਦੇ ਵਿੱਚ।
ਹੂੰ ਹੂੰ
ਸਾਰਾ ਜਿਹੜੇ ਯੂ ਐਸ ਦੇ ਜਿਹੜੇ ਹੁਣ ਹੋ ਰਿਹਾ ਹੈ ਕਿ ਯੂ ਐਸ ਦੀ ਟ੍ਰੈਜ਼ਰੀ ਡੰਪ ਹੋ ਰਹੀਆਂ, ਹੋ ਕੀ ਰਿਹਾ ਸੀ ਪਿਛਲੇ ਸਾਲ ਤੋਂ, ਜਿੱਦਾਂ ਇੰਡੀਆ ਤੇ ਚਾਈਨਾ ਨੇ, ਆਪਾਂ ਆਮ ਸੁਣਦੇ ਹਾਂ ਕਿ ਅਮਰੀਕਾ ਸਿਰ ਅਠੱਤੀ ਅਠਾਈ ਟ੍ਰਿਲੀਅਨ ਦਾ ਕਰਜ਼ਾ ਹੋ ਗਿਆ ਜੀ। ਇਹ ਸਾਰੇ ਆਪਣੇ ਕੰਟਰੀਆਂ ਨੇ ਇੱਥੇ ਯੂ ਐਸ ਦੀਆਂ ਟ੍ਰੈਜ਼ਰੀਜ਼ ਗੋਲਡ ਆਪਣੇ ਟ੍ਰੈਜ਼ਰੀਜ਼ ਬਾਈ ਕੀਤੀਆਂ ਹੋਈਆਂ ਸੀ, ਮਤਲਬ ਯੂ ਐਸ ਡਾਲਰ ਬਾਈ ਕੀਤਾ ਹੋਇਆ ਸੀ ਤੇ ਉਹ ਉਹ ਇਨਵੈਸਟ ਸੀ ਬੇਸਿਕਲੀ ਯੂ ਐਸ ਦੇ ਵਿੱਚ। ਉਹ ਵੇਚ ਕੇ ਪੈਸਾ ਲਿਆ ਕੇ ਇੰਡੀਆ ਤੇ ਚਾਈਨਾ ਨੇ ਉਹਨਾਂ ਦਾ ਗੋਲਡ ਪਰਚੇਜ਼ ਕਰਨਾ ਸ਼ੁਰੂ ਕਰਤਾ ਇੱਕ, ਤਾਂ ਕਿ ਕਿਉਂਕਿ ਜਿਹੜਾ ਗੋਲਡ ਹੈਗਾ ਇਹਨੂੰ ਰਿਜ਼ਰਵ ਬੈਂਕ ਪਰਚੇਜ਼ ਕਰਦੇ ਆ ਇਹ ਇਨਫਲੇਸ਼ਨ ਅਗੇਂਸਟ ਜਿਹੜੀ ਆਪਣੀ ਕੰਟਰੀ ਦੀ ਇਕਨੋਮੀ ਨੂੰ ਸਟੇਬਲ ਕਰਨ ਵਾਸਤੇ।
ਹੂੰ
ਬਟ ਸਿਲਵਰ ਦਾ ਥੋੜਾ ਜਿਹਾ ਡਿਫਰੈਂਟ ਹੁੰਦਾ। ਸਿਲਵਰ ਆਪਣੀ ਸਾਰੀ ਇੰਡਸਟਰੀਅਲ ਯੂਜ਼ ਆਉਂਦੀ ਆ ਤੇ ਇਹ ਪਿਛਲੇ ਸਾਲ ਜਿੱਦਾਂ ਆਪਾਂ ਦੱਸਿਆ ਸੀ ਕਿ ਕ੍ਰਿਟੀਕਲ ਆਪਣੇ ਇਹਨਾਂ ਨੇ ਆਪਣੇ ਚਾਈਨਾ ਨੇ ਇਹਦੀ ਸੇਲ ਤੇ ਬੈਨ ਲਾਤਾ ਸੀ ਕਿ ਦੂਜੇ ਕੰਟਰੀਆਂ ਨੂੰ ਨਹੀਂ ਤੁਸੀਂ ਐਕਸਪੋਰਟ ਬੈਨ ਕਰਤੀ ਸੀ ਚਾਈਨਾ ਨੇ, ਜਿਹਦੇ ਕਰਕੇ ਕਾਫੀ ਮਸਲਾ ਭਖਿਆ ਸੀ। ਤੇ ਆਪਾਂ ਜ਼ਿਆਦਾ ਲੰਬੀ ਗੱਲ ਨਹੀਂ ਕਰਾਂਗੇ, ਬਟ ਉਹਦੇ ਕਰਕੇ ਇੱਕ ਵਾਰੀ ਲੱਗ ਰਿਹਾ ਸੀ ਕਿ ਜਦੋਂ ਉੱਪਰ ਜਾਂਦੀਆਂ ਚੀਜ਼ਾਂ ਤਾਂ ਅੱਗੇ ਵੀ ਇਹ ਹੈਪਨ ਹੋ ਚੁੱਕਿਆ ਹੈ। ਜੇ ਤੁਸੀਂ ਸਿਚੁਏਸ਼ਨ ਦੇਖੋ ਜਿਹੜੀ ਉੱਨੀ ਸੌ ਸੱਤਰ ਇਕਹੱਤਰ ਤੋਂ ਲੈ ਕੇ ਇਕਹੱਤਰ ਤੋਂ ਲੈ ਕੇ ਉੱਨੀ ਸੌ ਅੱਸੀ ਤੱਕ ਜਿਹੜੀ ਯੂ ਐਸ ਏ ਦੇ ਵਿੱਚ ਜਿਹੜੀ ਫਾਈਨੈਂਸ਼ੀਅਲੀ ਇਨਸਟੇਬਿਲਿਟੀ ਆਈ ਸੀ, ਉਹੀ ਸੇਮ ਚੀਜ਼ ਹੁਣ ਹੋ ਰਹੀ ਆ। ਇੱਕ ਵੱਖਰੇ ਸਿਸਟਮ ਵਾਲੇ ਪਾਸੇ ਭੱਜੀ ਜਾ ਰਹੀ ਸਾਰੀ ਚੀਜ਼। ਉਹਦਾ ਜਿਹੜਾ ਮੇਨ ਜਿਹੜੀ ਚੀਜ਼ ਹੁੰਦੀ ਹੈ ਕਿ ਜਿਹੜੀ ਜਿਹਦੇ ਤੇ ਸਾਰਿਆਂ ਨੂੰ ਲੋਕਾਂ ਨੂੰ ਟਰਸਟ ਹੁੰਦਾ, ਗੋਲਡ ਤੇ ਜ਼ਿਆਦਾ ਟਰਸਟ ਹੁੰਦਾ, ਤਾਂ ਹੀ ਜਿਹੜੇ ਦੂਸਰੇ ਵਰਲਡ ਦੇ ਬੈਂਕ ਹੈਗੇ ਆ ਉਹ ਗੋਲਡ ਬਾਏ ਕਰਕੇ ਰਿਜ਼ਰਵ ਰੱਖਣਾ ਸ਼ੁਰੂ ਕਰਦੇ ਤਾਂ ਕਿ ਉਹਨਾਂ ਦੀ ਜਿਹੜੀ ਇਕੋਨੋਮੀ ਹੈ ਸਟੇਬਲ ਰਹੇ, ਉਹਨਾਂ ਦਾ ਜਿਹੜਾ ਡਾਲਰ ਆ ਜਾਂ ਰੁਪਈਆ ਹੈਗਾ ਉਹ ਸਟੇਬਲ ਰਹੇ।
ਹੂੰ ਬਿਲਕੁਲ ਜੀ, ਤੁਸੀਂ ਬਹੁਤ ਵਧੀਆ ਜਿਹੜੀ ਜਾਣਕਾਰੀ ਹੈ ਤੇ ਪਿੱਛੇ ਦਾ ਇਹਦਾ ਬੈਕਗ੍ਰਾਉਂਡ ਵੀ ਸਾਂਝਾ ਕੀਤਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਜਿਹੜੇ ਉੱਪਰ ਨੀਚੇ ਜਾਂਦੇ ਨੇ, ਤੇ ਨਾਲ ਹੀ ਇੰਟਰਸਟ ਰੇਟ ਨੂੰ ਲੈ ਕੇ ਵੀ ਜ਼ਰੂਰ ਗੱਲ ਕਰਨੀ ਚਾਹਾਂਗੇ। ਰੀਸੈਂਟਲੀ ਬੈਂਕ ਆਫ ਕੈਨੇਡਾ ਵੱਲੋਂ ਇੰਟਰਸਟ ਰੇਟ ਨੂੰ ਲੈ ਕੇ ਅਨਾਉਂਸਮੈਂਟ ਕੀਤੀ ਗਈ ਤੇ ਇੰਟਰਸਟ ਰੇਟ ਨੂੰ ਜਿਹੜਾ ਉੱਥੇ ਬਰਕਰਾਰ ਰੱਖਿਆ ਗਿਆ ਦੋ ਪੁਆਇੰਟ ਦੋ ਪੰਜ ਪਰਸੈਂਟ ਤੇ। ਤਾਂ ਇਹਦੇ ਨਾਲ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਸੰਭਾਵਨਾ ਹੈ ਕਿ ਜਿਨ੍ਹਾਂ ਨੇ Mortgage Renew ਕਰਵਾਉਣੀ ਆ ਤਾਂ ਉਹਨਾਂ ਲਈ ਕੀ ਇਹ ਚੰਗੀ ਖਬਰ ਹੈ ਕਿ ਇੰਟਰਸਟ ਰੇਟ ਹੋਲਡ ਹੀ ਕਰ ਦਿੱਤਾ ਗਿਆ ਆ?
ਹਾਂਜੀ, ਇਹ ਮੈਨੂੰ ਲੱਗ ਲੱਗ ਰਿਹਾ ਹੈ ਕਿ ਇਸ ਸਾਲ ਸ਼ਾਇਦ ਹੀ bank of Canada interest rate drop ਕਰੇ, ਕਿਉਂਕਿ ਜਿਹੜੇ ਪਿਛਲੇ ਸਾਲ ਟੈਰਿਫ ਲੱਗੇ ਸੀ ਉਹਦੇ ਇੰਪੈਕਟ ਹੁਣ ਪੈਣਾ ਸ਼ੁਰੂ ਹੋਏ ਆ।
ਹੂੰ
ਪਹਿਲਾਂ ਤਾਂ ਕੀ ਸੀ, ਜਦੋਂ ਟੈਰਿਫ ਲੱਗੇ ਸੀ ਤਾਂ ਹਰੇਕ ਚੀਜ਼ ਮਹਿੰਗੀ ਹੋਈ ਸੀ। ਜਿੱਦਾਂ ਯੂ ਐਸ ਏ ਨੇ ਵੀ ਜਿਹੜੇ ਟੈਰਿਫ ਪਾਸ ਹੋਏ ਸੀ ਉਹਦੀ ਜਿਹੜੀ ਕੋਸਟ ਸੀ, ਸਪਲਾਇਰ ਨੂੰ ਕਿਹਾ ਸੀ ਤੁਸੀਂ ਆਪ ਕਰਨਾ ਰੱਖਣੀ ਆ ਆਪਣੇ ਕੋਲ, ਇਹ ਪਾਸ ਔਨ ਨਹੀਂ ਕਰਨੀ ਅੱਗੇ।
ਹੂੰ
ਬਟ ਹੁਣ ਤੁਸੀਂ ਦੇਖੋ ਜੇ ਕੱਲ੍ਹ ਪਰਸੋਂ ਦੀ ਯੂ ਐਸ ਦੀ ਰਿਪੋਰਟ ਕਰੋ, ਜਿਹੜਾ ਉਹਦਾ ਪ੍ਰੋਡਿਊਸ ਦਾ ਪ੍ਰਾਈਸ ਹੈ ਕਾਫੀ ਵਧਣਾ ਸ਼ੁਰੂ ਹੋ ਗਿਆ। ਤੇ ਮਹਿੰਗਾਈ ਹੁਣ ਜੇ ਤੁਸੀਂ ਦੇਖੋ ਕਿ ਕੈਨੇਡਾ ਦੇ ਵਿੱਚ ਵੀ ਜੇ ਇਨਫਲੇਸ਼ਨ ਵੱਧ ਰਹੀ ਆ ਤਾਂ ਉਹਦੇ ਵਿੱਚ ਫੂਡ ਦੀ ਇਨਫਲੇਸ਼ਨ ਸਭ ਤੋਂ ਜ਼ਿਆਦਾ, ਜਾਂ ਫੂਡ ਦੀ ਇਨਫਲੇਸ਼ਨ ਵਧਣ ਨਾਲ, ਕਿਉਂਕਿ ਜਿਹੜੀਆਂ ਆਪਾਂ ਡੇਲੀ ਗਰੋਸਰੀ ਦੀਆਂ ਚੀਜ਼ਾਂ ਹੈਗੀਆਂ ਜਾਂ ਆਪਾਂ ਫੂਡ ਦੀ ਇਨਫਲੇਸ਼ਨ ਵੱਧਦੀ ਆ, ਉਹਦੇ ਨਾਲ ਹਰੇਕ ਬੰਦੇ ਨੂੰ ਇੰਪੈਕਟ ਪੈਂਦਾ।
ਹੂੰ
ਜਦ ਕਿ ਸਾਡੀ ਇਕੋਨੋਮੀ ਟੋਟਲੀ ਸਟਾਲ ਆ, ਪਿਛਲੇ ਸਾਲ ਤੋਂ ਰੁਕੀ ਹੋਈ ਆ, ਤੁਰੀ ਨਹੀਂ ਰਹੀ ਹੈਗੀ ਆ। ਤੇ ਡਾਊਨ ਜਿਹੜਾ ਹੁਣ ਹੁਣ ਕੁਆਟਰ ਜਿਹੜਾ ਆਏਗਾ, ਜਿਹੜਾ ਜਿਹਦੀ ਰਿਪੋਰਟ ਆਏਗੀ ਮਾਰਚ ਦੇ ਵਿੱਚ, ਤਾਂ ਮੇਰੇ ਹਿਸਾਬ ਨਾਲ ਇਕੋਨੋਮੀ ਕੈਨੇਡਾ ਦੀ ਡਾਊਨ ਹੀ ਜਾਏਗੀ।
ਹੂੰ ਜੀ, ਹੂੰ
ਬਟ ਕਿਉਂਕਿ ਇਨਫਲੇਸ਼ਨ ਵੱਧ ਰਹੀ ਆ ਫੂਡ ਕਰਕੇ, ਤਾਂ ਉਹਨਾਂ ਨੂੰ ਬੈਂਕ ਆਫ ਕੈਨੇਡਾ ਇਹ ਸਾਰੀਆਂ ਚੀਜ਼ਾਂ ਦੇਖ ਕੇ ਇੰਟਰਸਟ ਰੇਟ ਅਪ ਨਹੀਂ ਕਰ ਸਕਦਾ ਸੀ, ਨਾ ਰਿਡਿਊਸ ਕਰ ਸਕਦਾ ਸੀ, ਉਹਨਾਂ ਨੂੰ ਹੈਂਡਲ ਹੀ ਕਰਨਾ ਪੈਣਾ, ਇੱਥੇ ਹੀ ਰੱਖਣਾ ਪੈਣਾ ਤਾਂ ਕਿ ਬਾਕੀ ਚੀਜ਼ਾਂ ਕੰਟਰੋਲ ਦੇ ਵਿੱਚ ਰਹਿਣ।
ਬਿਲਕੁਲ ਜੀ, ਤੇ ਜਿਵੇਂ ਤੇ ਤੁਸੀਂ ਟੈਰਿਫ ਦੀ ਗੱਲ ਕੀਤੀ ਹੈ ਤਾਂ ਰੀਸੈਂਟਲੀ ਇੱਕ ਹੋਰ ਜਿਹੜੀ ਖਬਰ ਸੁਣਨ ਨੂੰ ਮਿਲ ਰਹੀ ਹੈ ਕਿ ਯੂ ਐਸ ਏ ਦੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹ ਕੈਨੇਡਾ ਦੇ ਉੱਪਰ ਸੌ ਪਰਸੈਂਟ ਟੈਰਿਫ ਨੇ ਜਿਹੜਾ ਲਗਾ ਸਕਦੇ ਨੇ, ਕਿਉਂਕਿ ਉਹ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਮਾਰਕ ਕਾਰਨੀ ਨੇ ਜੋ ਸਪੀਚ ਦਿੱਤੀ ਸੀਗੀ ਪਿੱਛੇ ਜੇ, ਉਹਦੇ ਉਹਦੇ ਕਰਕੇ ਉਹ ਉਹਨਾਂ ਦੇ ਖਿਲਾਫ ਹੋ ਚੁੱਕੇ ਨੇ। ਬਟ ਉੱਥੇ ਹੀ ਮਾਰਕ ਕਾਰਨੀ ਦੀ ਜਿਹੜੀ ਸਪੀਚ ਸੀਗੀ ਉਹਦੀ ਸਾਰਿਆਂ ਦੇ ਵੱਲੋਂ ਕਾਫੀ ਪ੍ਰਸ਼ੰਸਾ ਕੀਤੀ ਜਾ ਰਹੀ ਹੈ। ਤਾਂ ਕੀ ਆਉਣ ਵਾਲੇ ਸਮੇਂ ਦੇ ਵਿੱਚ ਕੈਨੇਡਾ ਉੱਪਰ ਸੌ ਪਰਸੈਂਟ ਟੈਰਿਫ ਲੱਗਣ ਦੇ ਆਸਾਰ ਹੈਗੇ ਨੇ?
ਦੇਖੋ ਜੀ, ਇਹ ਸਾਰੇ ਕਹਿਣ ਦੀਆਂ ਗੱਲਾਂ, ਇਹ ਇੱਕ ਦੂਜੇ ਨਾਲ ਕੰਟਰੀ ਇਕੋਨੋਮਿਕਲ ਤੌਰ ਤੇ ਇਦਾਂ ਦੇ ਅਟੈਚ ਹੋਏ ਆ ਕਿ ਇੱਕ ਦੂਜੇ ਤੋਂ ਬਗੈਰ ਸਰਦਾ ਨਹੀਂ ਹੈਗਾ। ਜਿੱਦਾਂ ਆਪਣੇ ਹੁੰਦਾ ਸੀ ਨਾ ਪਿੰਡਾਂ ਦੇ ਵਿੱਚ ਕਿ ਭਾਈ ਗੁਆਂਢੀਆਂ ਤੋਂ ਬਗੈਰ ਨਹੀਂ ਸਰਨਾ, ਫਲਾਣੇ ਤੋਂ ਬਗੈਰ ਨਹੀਂ ਸਰਨਾ, ਸਾਨੂੰ ਆਮ ਆਮ ਬੰਦੇ ਦੀ ਲੋੜ ਪੈਂਦੀ ਆ।
ਹੂੰ
ਇੱਥੇ ਵੀ ਇੱਕ ਦੂਜੇ ਦੀ ਜ਼ਰੂਰਤ ਬਹੁਤ ਆ। ਗੱਲਾਂ ਬਾਤਾਂ ਬਹੁਤ ਹੁੰਦੀਆਂ, ਰਿਐਲਿਟੀ 'ਚ ਹਲੇ ਕੀ ਹੋਣਾ ਹਲੇ ਕਿਸੇ ਨੂੰ ਨਹੀਂ ਪਤਾ ਹੈਗਾ। ਬਟ ਜਿਹੜੀ ਆਪਣੇ ਆਪਣੇ ਪ੍ਰਾਈਮ ਮਿਨਿਸਟਰ ਮਿਸਟਰ ਕਾਰਨੀ ਜਿਹੜੀ ਸਪੀਚ ਸੀ, ਉਹਦੇ ਨਾਲ ਉਹਨਾਂ ਨੂੰ ਵਰਲਡ ਲੈਵਲ ਦੀ ਸਟੇਜ ਤੇ ਸੁਪਰੀਮ ਲੀਡਰ ਬਣਾ ਦਿੱਤਾ ਗਿਆ, ਕਿਉਂਕਿ ਉਹਨਾਂ ਦੀ ਇੱਕ ਜਿਹੜੀ ਪੰਦਰਾਂ ਅਠਾਰਾਂ ਮਿੰਟ ਦੀ ਸਪੀਚ ਸੀ, ਉਹ ਸਪੀਚ ਨੇ ਇੱਕ ਜਿਹੜੀ ਮਿਡਲ ਪਾਵਰ ਸੀ ਉਹਨਾਂ ਨੂੰ ਜਗਾਇਆ ਉਹਨਾਂ ਨੇ ਕਿ ਤੁਸੀਂ ਉੱਠੋ, ਇੱਕ ਨਾਲ ਲੱਗਣ ਦੀ ਲੋੜ ਨਹੀਂ ਹੈਗੀ, ਜੋ ਹਾਂ ਹਾਂ ਕਹੀ ਜਾਂਦਾ ਉਹਦੇ ਨਾਲ ਨਹੀਂ ਲੱਗਣਾ, ਥੋੜ੍ਹਾ ਡਾਈਵਰਸੀਫਾਈ ਕਰੋ।
ਹੂੰ
ਜਿਹੜੀ ਹੁਣ ਕੈਨੇਡਾ ਦੀ ਨਵੀਂ ਕੈਨੇਡਾ ਨਿਊ ਗਲੋਬਲ ਸਟ੍ਰੈਟਜੀ ਆ ਰਹੀ ਆ ਕਿ ਅਸੀਂ ਗਲੋਬਲ ਗਲੋਬਲੀ ਕਿਸ ਤਰੀਕੇ ਨਾਲ ਵਾਚ ਕਰਨਾ ਹੈ, ਬੜੀ ਅਹਿਮ ਹੋਏਗੀ। ਤੇ ਉਹਨਾਂ ਨੇ ਕਾਫੀ ਇਸ ਉੱਤੇ ਵਰਕਆਊਟ ਕੀਤਾ ਵੀ ਹੈ ਤੇ ਕਰ ਵੀ ਰਹੇ ਆ। ਜਿੱਦਾਂ ਆਟੋ ਸੈਕਟਰ ਦੇ ਵਿੱਚ ਸਾਊਥ ਕੋਰੀਆ ਨਾਲ ਡੀਲ ਹੋ ਰਹੀ ਹੈ ਇਹਨਾਂ ਦੀ, ਤੇ ਤਾਂ ਕਿ ਉਹਨਾਂ ਨੂੰ ਇੱਧਰ ਥੋੜ੍ਹਾ ਜਿਹਾ ਮਿਲੂਗਾ।
ਹੂੰ
ਚਾਈਨਾ ਦੇ ਨਾਲ ਡੀਲ ਕਰਕੇ ਆਇਆ ਹੁਣ ਕੱਲ੍ਹ ਪਰਸੋਂ I think ਕੱਲ੍ਹ ਦੀ ਨਿਊਜ਼ ਆ ਕਿ ਜੇ ਆਪਣੇ ਯੂ ਐਸ ਤੋਂ ਨਹੀਂ ਇਹਨਾਂ ਨੇ ਪਲੇਨ ਲਏ ਤਾਂ ਤਾਂ ਇਹਦੇ ਤੇ ਆਪਣੇ ਪੰਜਾਹ ਪਰਸੈਂਟ ਟੈਰਿਫ ਆਪਣੇ ਏਅਰਕ੍ਰਾਫਟ 'ਤੇ ਲਾ ਦੇਣਗੇ, ਕਿਉਂਕਿ ਜਿਹੜੀ ਬੰਬਾਰਡੀਅਰ ਕੰਪਨੀ ਆ, ਇਹ ਇਹਦਾ ਜਿਹੜਾ ਸੱਠ ਪਰਸੈਂਟ ਸਾਡਾ ਜਿਹੜਾ ਸਪਲਾਈ ਹੁੰਦੀ ਆ, ਆਪਣੇ ਜਿਹੜੀ ਸੈਲਿੰਗ ਹੁੰਦੀ ਆ, ਯੂ ਐਸ ਨੂੰ ਹੀ ਆ।
ਹੂੰ ਹੂੰ
ਬੇਸਿਕਲੀ ਅਸੀਂ ਬਹੁਤ ਡਿਪੈਂਡੈਂਟ ਯੂ ਐਸ ਤੇ ਹੋਏ ਆ, ਜਿਹਨੂੰ ਕਿ ਥੋੜ੍ਹਾ ਥੋੜ੍ਹਾ ਕਰਕੇ ਕੱਟਿਆ ਜਾ ਰਿਹਾ। ਤਾਂ ਹੀ ਤੁਸੀਂ ਦੇਖੋ ਅੱਜ ਬੰਬਾਰਡੀਅਰ ਦੇ ਸ਼ੇਅਰ ਆਲਮੋਸਟ ਕਾਫੀ ਕਿੰਨੇ ਥੱਲੇ ਥੱਲੇ ਟਿਕ ਗਏ, ਤਾਂ ਇਹ ਇਸੇ ਰੀਜ਼ਨ ਕਰਕੇ ਟਿਕੇ ਹੈਗੇ ਆ।
ਹੂੰ
ਤੇ ਇਹ ਕਾਫੀ ਚੀਜ਼ਾਂ ਇਹਦੇ ਵਿੱਚ ਆ ਜਾਂਦੀਆਂ। ਬਾਕੀ ਕਾਫੀ ਅਪ ਐਂਡ ਡਾਊਨ ਚੱਲ ਰਿਹਾ, ਕਿਉਂਕਿ ਇੱਕ ਜਦੋਂ ਇਹਨਾਂ ਨੇ ਗ੍ਰੀਨਲੈਂਡ ਦਾ ਇਸ਼ੂ ਸ਼ੁਰੂ ਹੋਇਆ, ਉਦੋਂ ਤੋਂ ਬਾਅਦ ਜਿੱਦਾਂ ਯੂਰਪ ਨੇ ਇੰਡੀਆ ਨਾਲ ਟ੍ਰੇਡ ਡੀਲ ਕਰ ਲਈ, ਹੁਣ ਦੇਖੋ ਇੰਡੀਆ ਦੀ ਟੈਕਸਟਾਈਲ ਜਾਂ ਹੋਰ ਚੀਜ਼ਾਂ ਕਾਫੀ ਯੂਰਪ ਦੇ ਵਿੱਚ ਸਸਤੀਆਂ ਵਿਕਣਗੀਆਂ, ਕਿਉਂਕਿ ਪਹਿਲਾਂ ਇਹ ਆਪਣੇ ਉਧਰ ਰੀਜਨ ਦੇ ਵਿੱਚ ਬੰਗਲਾਦੇਸ਼ ਕੋਲ ਫ੍ਰੀ ਟ੍ਰੇਡ ਡੀਲ ਹੁੰਦੀ ਸੀ।
ਜੀ
ਤਾਂ ਬੰਗਲਾਦੇਸ਼ ਨੇ ਪਿੱਛੇ ਜਿਹੇ ਇੰਡੀਆ ਨੂੰ ਕਿਹਾ ਸੀ ਕਿ ਸਾਡੇ ਆਪਣੇ ਫੈਕਟਰੀਆਂ ਲਾਓ ਤਾਂ ਕਿ ਤੁਸੀਂ ਇੱਥੋਂ ਟੈਕਸਟਾਈਲ ਵਗੈਰਾ ਤੁਸੀਂ ਇੱਥੋਂ ਸੈਂਡ ਕਰ ਸਕੋ। ਬਟ ਹੁਣ ਇੰਡੀਆ ਨੂੰ ਵੀ ਓਪਰਚੁਨਿਟੀ ਮਿਲ ਚੁੱਕੀ ਹੈ ਇਸ ਚੀਜ਼ ਦੀ।
ਹੂੰ
ਤੇ ਇੰਡੀਆ ਦੇ ਵਿੱਚ ਵੀ ਜਿਹੜੀਆਂ ਕਾਰਾਂ ਬਹੁਤ ਮਹਿੰਗੀਆਂ ਸੀ ਯੂਰਪੀਅਨ ਕਾਰਾਂ, ਉਹਨਾਂ ਤੇ ਵੀ ਡਿਊਟੀ ਬਹੁਤ ਰਿਡਿਊਸ ਹੋਊਗੀ, ਇਹਦੇ ਨਾਲ ਬਹੁਤ ਫਰਕ ਪੈਣਾ। ਹੁਣ ਜਿੱਦਾਂ ਕੈਨੇਡਾ ਵੀ ਮਿਸਟਰ ਕਾਰਨੀ ਮਾਰਚ ਦੇ ਵਿੱਚ ਇੰਡੀਆ ਜਾ ਰਹੇ ਆ, ਉਹਦੇ ਵਿੱਚ ਉਹ ਵੀ ਕੁਝ ਟ੍ਰੇਡ ਕਰਕੇ ਆਉਣਗੇ।
ਹੂੰ ਬਿਲਕੁਲ ਜੀ।
ਹੁਣ ਦੇਖੋ ਇੱਕ ਡਿਫਰੈਂਟ ਡਿਫਰੈਂਟ ਰੀਜਨ ਦੇ ਨਾਲ ਤੇ ਡਿਫਰੈਂਟ ਡਿਫਰੈਂਟ ਕੰਟਰੀਆਂ ਦੇ ਨਾਲ ਇਹ ਜਿਹੜੀ ਕੈਨੇਡਾ ਦੀ ਡਿਪੈਂਡੈਂਸੀ ਸੌ ਪਰਸੈਂਟ ਯੂ ਐਸ ਏ ਤੇ ਸੀ, ਉਹਨੂੰ ਰਿਡਿਊਸ ਕਰਨ ਵਾਸਤੇ ਡਿਫਰੈਂਟ ਡਿਫਰੈਂਟ ਕੰਟਰੀਆਂ ਨਾਲ ਤੇ ਇਹ ਆਪਣੇ ਐਗਰੀਮੈਂਟ ਸਾਈਨ ਹੋ ਰਿਹਾ ਤਾਂ ਕਿ ਇਹਨੂੰ ਡਾਈਵਰਸੀਫਾਈ ਕੀਤਾ ਜਾਵੇ ਤੇ ਇੱਕ ਨਵਾਂ ਵਰਲਡ ਟ੍ਰੇਡ ਆਰਡਰ ਜਿਹੜਾ ਹੈਗਾ ਉਹਨੂੰ ਐਸਟੈਬਲਿਸ਼ ਕੀਤਾ ਜਾ ਸਕੇ।
ਬਿਲਕੁਲ ਜੀ, ਜਿਵੇਂ ਕਿ ਬਿਲਕੁਲ ਤੁਸੀਂ ਸਹੀ ਗੱਲ ਕਹੀ ਹੈ ਕਿ ਡਾਈਵਰਸਿਫਿਕੇਸ਼ਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੀਐਮ ਮਾਰਕ ਕਾਰਨੀ ਨੇ ਜਿਹੜੇ ਅਲੱਗ-ਅਲੱਗ ਕੰਟਰੀਜ਼ ਦਾ ਦੌਰਾ ਕਰ ਰਹੇ ਨੇ ਤੇ ਉਹਨਾਂ ਨਾਲ ਆਪਣੇ ਜਿਹੜੇ ਰਿਲੇਸ਼ਨਸ ਨੇ ਉਹ ਹੋਰ ਮਜ਼ਬੂਤ ਬਣਾ ਰਹੇ ਨੇ, ਤੇ ਇਸੇ ਕਾਰਨ ਹੀ ਇਹੀ ਕਹਿ ਸਕਦੇ ਹਾਂ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਕੈਨੇਡਾ ਜਿਹੜਾ ਉਹ ਹੋਰ ਉੱਪਰ ਉੱਠ ਸਕਦਾ ਹੈ ਤੇ ਕੈਨੇਡਾ ਦੀ ਇਕਨੋਮੀ ਦੇ ਵਿੱਚ ਵੀ ਬਹੁਤ ਸੁਧਾਰ ਦੇਖਣ ਨੂੰ ਮਿਲੇਗਾ। ਮਤਲਬ ਕਿ ਪੀਐਮ ਮਾਰਕ ਕਾਰਨੀ ਨੇ ਜਿਹੜੇ ਉਹਨਾਂ ਦੇ ਜਿਹੜੇ ਨੌਲੇਜ ਹੈ ਉਹ ਆਪਣੀ ਪੂਰੀ ਸਹੀ ਤਰ੍ਹਾਂ ਦੇ ਨਾਲ ਇਸਤੇਮਾਲ ਕਰ ਰਹੇ ਨੇ।
ਨਹੀਂ, ਡੈਫੀਨਿਟਲੀ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਆ ਇਹ, ਬਟ ਇਹ ਵੀ ਚੀਜ਼ਾਂ ਦਾ ਰਿਜ਼ਲਟ ਰਾਈਟ ਅਵੇ ਨਹੀਂ ਪਤਾ ਲੱਗਦਾ, ਇਹਦੇ ਕਈ ਸਾਲ ਲੱਗ ਜਾਂਦੇ ਹੁੰਦੇ ਆ।
ਹੂੰ ਜੀ।
ਬਟ ਹੋਪ ਕਰ ਰਹੇ ਆ ਕਿ ਚੰਗਾ ਹੀ ਹੋਵੇ, ਕਿਉਂਕਿ ਸਾਰਿਆਂ ਦੇ ਜਿਹੜੇ ਆਪਣੇ ਹਰੇਕ ਚੀਜ਼ ਇਸ ਇਸ ਚੀਜ਼ ਨਾਲ ਜੁੜੀ ਹੋਈ ਆ।
ਹੂੰ ਹੂੰ ਬਿਲਕੁਲ ਜੀ, ਤੇ ਇੱਥੇ ਹੀ ਸੱਚ ਜੀ ਅਨਇੰਪਲੋਇਮੈਂਟ ਰੇਟ ਨੂੰ ਲੈ ਕੇ ਵੀ ਗੱਲ ਕਰਨੀ ਚਾਹਾਂਗੇ ਕਿ ਇਸ ਵੇਲੇ ਅਨਇੰਪਲੋਇਮੈਂਟ ਰੇਟ ਨੂੰ ਲੈ ਕੇ ਕੀ ਸਥਿਤੀ ਬਣੀ ਹੋਈ ਆ?
ਅਨਐਮਪਲੋਇਮੈਂਟ ਰੇਟ ਪਿਛਲੀ ਵਾਰ ਜਿਹੜੀ ਆਪਣੀ ਰਿਪੋਰਟ ਆਈ ਆ, ਅਪ ਕਰ ਗਿਆ ਸੀ, ਛੇ ਪੁਆਇੰਟ ਅੱਠ ਪਰਸੈਂਟ ਚਲਾ ਗਿਆ ਸੀ, ਤੇ ਹਾਲੇ ਵੀ ਪੋਜੀਸ਼ਨ ਉਹੀ ਆ, ਕੋਈ ਵਧੀਆ ਪੋਜੀਸ਼ਨ ਨਹੀਂ, ਕਿਉਂਕਿ ਜੇ ਤੁਸੀਂ ਦੇਖੋ ਸਾਡੀ ਇਕਨੋਮੀ ਨਵੰਬਰ ਤੋਂ ਲੈ ਕੇ ਹੁਣ ਤੱਕ ਸਟਾਲਡ ਆ, ਕੋਈ ਉਹਦੇ ਵਿੱਚ ਐਕਟੀਵਿਟੀ ਵਧੀਆ ਨਹੀਂ ਹੋ ਰਹੀ।
ਹੂੰ
ਸਮਕਾ ਤੇ ਥੱਲੇ ਜਾਣ ਦੇ ਚਾਂਸਸ ਆ, ਕਿਉਂਕਿ ਜਿਹੜਾ ਟੈਰਿਫ ਪਿਛਲੇ ਸਾਲ ਲੱਗਿਆ ਸੀ ਉਹਦੇ ਇੰਪੈਕਟ ਹੁਣ ਪੈਣੇ ਸ਼ੁਰੂ ਹੋ ਚੁੱਕੇ ਆ।
ਜੀ।
ਤੇ ਇਹ ਇਹ ਇਸ ਸਾਲ ਮੇਰੇ ਹਿਸਾਬ ਨਾਲ ਇਦਾਂ ਹੀ ਅਨਸਰਟਨਟੀ ਰਹਿਣੀ ਆ। ਰੀਜ਼ਨ ਹਾਲੇ ਜਿਹੜਾ ਕੁਸਮਾ ਹੈਗਾ ਉਹਦੀ ਨੈਗੋਸ਼ੀਏਸ਼ਨ ਜੁਲਾਈ 'ਚ ਸ਼ੁਰੂ ਹੋ ਜਾਣੀ ਆ, ਤੇ ਜਿਹੜੀ ਆਪਣੇ ਕਮੋਡਿਟੀ ਦੇ ਪ੍ਰਾਈਸ ਵੱਧ ਰਹੇ ਆ, ਇਹ ਜਿਹੜਾ ਫੈਡ ਚੇਅਰ ਯੂ ਐਸ ਏ ਦਾ, ਉਹਦਾ ਜਿਹੜਾ ਆਪਣੇ ਟਰੰਪ ਐਡਮਿਨਿਸਟ੍ਰੇਸ਼ਨ ਨਾਲ ਜਿਹੜਾ ਉਹਨਾਂ ਦਾ ਆਪਸ ਵਿੱਚ ਲੜਾਈ ਚੱਲ ਰਹੀ ਹੈ ਇੰਟਰਸਟ ਰਿਡਿਊਸ ਕਰਨ ਦਾ, ਤੇ ਇਹਨਾਂ ਸਾਰੀਆਂ ਚੀਜ਼ਾਂ ਦਾ ਹਾਲੇ ਮਤਲਬ ਇੱਕ ਚੀਜ਼ ਨਾਲ ਕੋਈ ਇੰਪੈਕਟ ਪੈਂਦਾ, ਦੂਜੀ ਨਾਲ ਡਿਫਰੈਂਟ ਇੰਪੈਕਟ ਪੈਣਾ ਸ਼ੁਰੂ ਹੋ ਜਾਂਦਾ।
ਹੂੰ
ਇਸ ਲਈ ਹਾਲੇ ਕਿਸੇ ਨੂੰ ਵੀ ਕਲੀਅਰ ਪਿਕਚਰ ਨਹੀਂ ਪਤਾ ਕਿ ਕਲੀਅਰ ਅੱਗੇ ਕੀ ਹੋਣਾ ਚਾਹੀਦਾ।
ਹੂੰ ਬਿਲਕੁਲ ਜੀ, ਤੇ ਉੱਥੇ ਕੈਨੇਡਾ ਦੀ ਜੇ ਜੀਡੀਪੀ ਦੀ ਗੱਲ ਕਰਦੇ ਹਾਂ ਤਾਂ ਇਸ ਸਮੇਂ ਉਹ ਵੀ ਕਮਜ਼ੋਰ ਨਜ਼ਰ ਆ ਰਹੀ ਹੈ, ਤਾਂ ਉਹਦੇ ਪਿੱਛੇ ਕੀ ਕਾਰਨ ਹੋ ਸਕਦਾ ਹੈ ਕਿ ਗਲੋਬਲ ਕੰਡੀਸ਼ਨਸ ਕਰਕੇ ਵੀ ਕੈਨੇਡਾ ਦੀ ਜੀਡੀਪੀ ਵੀਕ ਦੇਖੀ ਜਾ ਰਹੀ ਹੈ?
ਹਾਂ, ਡੈਫੀਨਿਟਲੀ, ਕਿਉਂਕਿ ਜਿਹੜਾ ਐਕਸਪੋਰਟ ਹੋ ਰਿਹਾ ਮਹਿੰਗਾ ਹੋ ਰਿਹਾ, ਇਹਨਾਂ ਨੇ ਡਿਵਰਸੀਫਾਈ ਕਰਨ ਦੀ ਕੋਸ਼ਿਸ਼ ਕੀਤੀ ਆ, ਤੇ ਬਟ ਹਾਲੇ ਬਹੁਤ ਕੰਮ ਕਰਨ ਦੀ ਲੋੜ ਹੈਗੀ ਆ ਤਾਂ ਕਿ ਇਹ ਜਿਹੜਾ ਐਕਸਪੋਰਟ ਆ ਦੂਜੇ ਕੰਟਰੀ ਨੂੰ ਜਾਵੇ।
ਹੂੰ ਹੂੰ ਬਿਲਕੁਲ ਜੀ, ਤੇ ਇਸ ਸਮੇਂ ਕੈਨੇਡਾ ਦੀ ਇਕਨੋਮੀ ਜਿਵੇਂ ਡਾਵਾਂਡੋਲ ਚੱਲ ਰਹੀ ਹੈ, ਤਾਂ ਕਿਹੜੇ ਸੈਕਟਰਸ ਨੇ ਜਿਨ੍ਹਾਂ ਕਰਕੇ ਕੈਨੇਡਾ ਦੀ ਇਕਨੋਮੀ ਡਾਵਾਂਡੋਲ ਹੈ ਤੇ ਕਿਹੜੇ ਅਜਿਹੇ ਸੈਕਟਰਸ ਨੇ ਜਿਹੜੇ ਇਸ ਸਮੇਂ ਵਧੀਆ ਚੱਲ ਰਹੇ ਨੇ, ਜਿਹੜੇ ਕੈਨੇਡਾ ਦੀ ਇਕਨੋਮੀ ਨੂੰ ਗਰੋ ਕਰਨ ਦੇ ਵਿੱਚ ਮਦਦ ਵੀ ਕਰ ਰਹੇ ਨੇ? ਕੋਈ ਇਦਾਂ ਦੇ ਵੀ ਸੈਕਟਰਸ ਹੈਗੇ ਨੇ?
ਦੇਖੋ, ਆਇਲ ਸੈਕਟਰ ਸਾਡਾ ਬਹੁਤ ਵਧੀਆ ਚੱਲ ਰਿਹਾ ਹੈ, ਠੀਕ ਹੈ ਜੀ।
ਹੂੰ
ਨੈਚੁਰਲ ਗੈਸ ਜਿੱਦਾਂ ਹੁਣ ਡਿਫਰੈਂਟ ਕੰਟਰੀਜ਼ ਨੂੰ ਜਰਮਨ ਨੇ ਇਹਨਾਂ ਨੇ ਸੈਲ ਕਰਨੀ ਸ਼ੁਰੂ ਕੀਤੀ ਆ, ਤੇ ਇਹ ਚੀਜ਼ਾਂ ਸ਼ੁਰੂ ਹੋਈਆਂ। ਤੇ ਹੁਣ ਜਿਹੜਾ ਐਗਰੀਕਲਚਰ ਪ੍ਰੋਡਕਟ ਹੈ ਇਹ ਵਧੀਆ ਚੱਲਣਾ ਸ਼ੁਰੂ ਹੋਇਆ, ਕਿਉਂਕਿ ਚਾਈਨਾ ਨੇ ਜਿੱਦਾਂ ਬੈਨ ਲਾਇਆ ਸੀ ਕਨੋਲਾ ਆਇਲ ਦੇ ਉੱਤੇ, ਕਿਉਂਕਿ ਅਸੀਂ ਕਨੋਲਾ ਦੇ ਦੁਨੀਆ ਦੀ ਵਰਲਡ ਦੀ ਪ੍ਰੋਡਕਸ਼ਨ 'ਚ ਟੌਪ ਤੇ ਆ, ਤੇ ਹੁਣ ਜਿਹੜਾ ਐਗਰੀਮੈਂਟ ਹੋਇਆ, ਉਹਦੇ ਵਿੱਚ ਕਨੋਲਾ ਆਇਲ ਤੇ ਜਿਹੜਾ ਉਹਨਾਂ ਨੇ ਟੈਰਿਫ ਲਾਇਆ ਸੀ, ਉਹਨਾਂ ਨੇ ਉਹ ਰਿਮੂਵ ਕੀਤਾ, ਉਹ ਸੈਕਟਰ ਵਧੀਆ ਚੱਲੇਗਾ। ਆਟੋ ਇੰਡਸਟਰੀ ਸਾਡੀ ਡਾਵਾਂਡੋਲ ਆ ਹਾਲੇ, ਕਿਉਂਕਿ ਆਟੋ ਇੰਡਸਟਰੀ ਹਾਲੇ ਕੁਸਮਾ ਦੇ ਅੰਡਰ ਹੀ ਚੱਲ ਰਹੀ ਆ। ਉਹ ਨੈਗੋਸ਼ੀਏਸ਼ਨ ਹੋਏਗੀ, ਉਸ ਤੋਂ ਬਾਅਦ ਪਤਾ ਲੱਗੇਗਾ ਕਿ ਇਹ ਕਿਸ ਡਾਇਰੈਕਸ਼ਨ ਨੂੰ ਜਾਂਦੀ ਆ।
ਹੂੰ
ਤੇ ਇੱਕ ਇਕੱਲੇ ਇਕੱਲੇ ਸੈਕਟਰ ਆਈ, ਰੀਅਲ ਸਟੇਟ ਸਾਡੀ ਕਾਫੀ ਡ੍ਰੌਪ ਚੱਲ ਰਹੀ, ਉਹਦੇ ਨਾਲ ਹੋਰ ਹਜ਼ਾਰਾਂ ਤਰ੍ਹਾਂ ਦੇ ਬਿਜ਼ਨਸ ਰੁਕੇ ਪਏ ਆ ਜਿਹੜੇ ਕਿ ਹਾਲੇ ਚੱਲਣੇ ਆ। ਉਹ ਚੱਲਣਗੇ ਤਾਂ ਜੇ ਇੱਕ ਇੰਡਸਟਰੀ ਚੱਲੇਗੀ ਤਾਂ ਦੂਸਰੀ ਇੰਡਸਟਰੀ ਉਹਦੇ ਨਾਲ ਚੱਲੇਗੀ। ਤੇ ਮਾਈਨਿੰਗ ਮਾਈਨਿੰਗ ਤੇ ਬਹੁਤ ਜ਼ੋਰ ਦਿੱਤਾ ਹੋਇਆ, ਇਹ ਇੰਡਸਟਰੀ ਬਹੁਤ ਜ਼ਿਆਦਾ ਵਧੇਗੀ ਅੱਗੇ, ਕਿਉਂਕਿ ਜਿੰਨੀਆਂ ਵੀ ਮਾਈਨਿੰਗ ਸੀ, ਜਿੱਦਾਂ ਤੁਸੀਂ ਰਿੰਗ ਆਫ ਦਾ ਜੁਐਲਸ ਹੈਗੀ ਆ ਸਡਬਰੀ ਏਰੀਆ ਦੇ ਵਿੱਚ, ਓਨਟੇਰੀਓ ਦੇ ਵਿੱਚ ਵੀ ਕਾਫੀ ਮਾਈਨਿੰਗ ਹੁੰਦੀ ਆ।
ਹੂੰ ਹੂੰ
ਉੱਥੋਂ ਇਹਨਾਂ ਨੇ ਬਹੁਤ ਫਾਸਟ ਤਰੀਕੇ ਨਾਲ ਇਹਦੇ ਵਿੱਚ ਮਾਈਨਿੰਗ ਕਰਨੀ ਸ਼ੁਰੂ ਕਰਤੀ ਆ, ਤਾਂ ਕਿ ਕਿਉਂਕਿ ਇੱਕ ਇੱਕ ਆਪਣੇ ਵੈਨਕੂਵਰ ਦੇ ਵਿੱਚ ਵੀ ਹੈਗਾ ਮਾਈਨਿੰਗ ਦਾ ਜਿਹੜੇ ਹੈਗੇ ਆ, ਜਾਂ ਆਇਲ ਦੀ ਮਾਈਨਿੰਗ ਹੁੰਦੀ ਆ ਜਿਹੜੀ ਇੱਧਰ ਆਇਲ ਦਾ, ਪਲੱਸ ਜਿਹੜੇ ਹੋਰ ਰਿਸੋਰਸਿਸ ਅਲਬਰਟਾ ਦੇ ਵਿੱਚ ਹੈ, ਇਹਨਾਂ ਤੇ ਸਾਰਿਆਂ ਤੇ ਇਕੋਨੋਮੀ ਦਾ ਪ੍ਰੈਸ਼ਰ ਪਿਆ ਹੋਇਆ ਕਿ ਤਾਂ ਕਿ ਜੇ ਇੱਕ ਪਾਸੇ ਸਾਡੀ ਇਕੋਨੋਮੀ ਰਿਡਿਊਸ ਹੁੰਦੀ ਹੈ, ਇਹਦੇ ਨਾਲ ਇਕੋਨੋਮੀ ਸਾਡੀ ਉੱਪਰ ਜਾਵੇ।
ਹੂੰ ਜੀ, ਤੇ ਉੱਥੇ ਡਾਲਰ ਦਾ ਰੇਟ ਹੈ ਜਿਹੜਾ ਉੱਪਰ ਨੀਚੇ ਹੁੰਦਾ ਰਹਿੰਦਾ ਹੈ, ਤਾਂ Canadian dollar versus Indian rupees ਹੈ ਜਿਹੜਾ, ਤਾਂ ਇਹ ਕਿਸ ਤਰ੍ਹਾਂ ਦੇ ਨਾਲ ਦੇਖਿਆ ਜਾਂਦਾ ਹੈ ਕਿ ਕੀ ਕਾਰਨ ਹੁੰਦੇ ਆ ਕਿ ਰੇਟ ਹੈ ਜਿਹੜਾ ਉੱਪਰ ਨੀਚੇ ਜਾਂਦਾ ਰਹਿੰਦਾ ਹੈ, ਤੇ ਇਸ ਸਮੇਂ ਕਿੰਨਾ ਰੇਟ ਚੱਲ ਰਿਹਾ?
ਦੇਖੋ ਜੀ, ਜਿਹੜਾ ਆਪਣੇ ਇੰਡੀਅਨ ਡਾਲਰ ਤੇ ਕੈਨੇਡੀਅਨ ਡਾਲਰ ਹੈਗਾ ਇੰਡੀਅਨ ਰੁਪੀਸ ਨਾਲ, ਇਹ ਸਾਰਾ ਯੂ ਐਸ ਦੇ ਨਾਲ ਪੈਗਡ ਹੁੰਦਾ। ਜਿਹੜੇ ਸਾਡੀ ਯੂ ਕਿਉਂਕਿ ਜਿਹੜੇ ਇੱਥੋਂ ਦੀ ਆਪਣੇ ਡਾਲਰ ਹੈਗੇ, ਇਕੋਨੋਮੀ ਦੇ ਨਾਲ ਆਪਾਂ ਅਟੈਚ ਕਰਕੇ ਚੱਲਦੇ ਇਹਨਾਂ ਨੂੰ।
ਓਕੇ
ਸਾਰਾ ਯੂ ਐਸ ਦੇ ਨਾਲ ਜੋ ਟ੍ਰੇਡ ਹੁੰਦਾ, ਕਿਉਂਕਿ ਯੂ ਐਸ ਦੇ ਨਾਲ ਹੁਣ ਜਿੱਦਾਂ ਕੈਨੇਡੀਅਨ ਡਾਲਰ ਵੀਕ ਚੱਲ ਰਿਹਾ, ਉਹਨਾਂ ਨੇ ਇੰਟਰਸਟ ਰੇਟ ਨਹੀਂ ਰਿਡਿਊਸ ਕੀਤੇ, ਤਾਂ ਯੂ ਐਸ ਡਾਲਰ ਹੁਣ ਥੋੜ੍ਹਾ ਜਿਹਾ ਸਟਰੋਂਗ ਹੋਇਆ ਤੇ ਕੈਨੇਡੀਅਨ ਡਾਲਰ ਵੀਕ ਹੋਇਆ ਉਹਦੇ ਅਗੇਂਸਟ।
ਹੂੰ
ਤਾਂ ਨੈਚੁਰਲੀ ਕੈਨੇਡਾ ਤੇ ਇੰਡੀਆ ਤੇ ਯੂ ਐਸ ਸਾਰਾ ਆਪਸ ਦੇ ਵਿੱਚ ਟਰਾਇੰਗਲ ਆ। ਜੇ U S dollar strong ਹੋਏਗਾ ਤਾਂ ਕੈਨੇਡੀਅਨ ਜਿਹੜਾ ਕੈਨੇਡੀਅਨ ਡਾਲਰ ਸਾਡਾ ਵੀਕ ਜਿਸ ਤਰ੍ਹਾਂ ਚੱਲ ਰਿਹਾ, ਤੇ ਇੰਡੀਅਨ ਡਾਲਰ ਜਿਹੜਾ ਹੈਗਾ, ਇੰਡੀਅਨ ਰੁਪਈਆ ਜਿਹੜਾ ਹੈਗਾ, ਉਹ ਉਹ ਵੀਕ ਹੋਇਆ ਕਾਫੀ, ਕਿਉਂਕਿ ਪਿੱਛੇ ਜੇ ਇੰਡੀਅਨ ਉਹਦੇ ਵਿੱਚੋਂ ਮਾਰਕੀਟ ਦੇ ਵਿੱਚੋਂ ਯੂ ਐਸ ਡਾਲਰ ਕਾਫੀ ਵਾਰ ਬਾਹਰ ਆਇਆ।
okay
ਤਾਂ ਜਦੋਂ ਕੋਈ ਸੈਲਿੰਗ ਹੁੰਦੀ ਆ, ਪੈਸਾ ਕੰਟਰੀ ਚੋਂ ਬਾਹਰ ਜਾਂਦਾ, ਉਹਦੇ ਨਾਲ ਵੀਕ ਹੁੰਦਾ, ਕਿਉਂਕਿ ਜਦੋਂ ਉੱਥੇ ਹੁਣ ਹੁਣ ਜਿੱਦਾਂ ਯੂਰਪੀਅਨ ਯੂਨੀਅਨ ਦਾ ਕੰਟਰੈਕਟ ਹੋਇਆ, ਇਹਨਾਂ ਦੀ ਕੰਪਨੀ ਜਾਣਗੇ ਤਾਂ ਉਹਨਾਂ ਦਾ ਰੁਪੀਸ ਦੀ ਵੈਲਿਊ ਵਧੂਗੀ, ਤਾਂ ਉਹ ਸਟਰੋਂਗ ਹੋਣਾ ਸ਼ੁਰੂ ਹੋਊਗਾ। ਤੇ ਇਸ ਟਾਈਮ ਪੈਂਹਠ ਛਿਆਹਠ ਦੇ ਨੇੜੇ ਆਪਣਾ ਇਹ ਕੈਨੇਡੀਅਨ ਇੰਡੀਅਨ ਚੱਲ ਰਿਹਾ ਹੈ, ਤੇ ਇਹ ਹਾਲੇ ਇੱਦਾਂ ਹੀ ਰਹੇਗਾ ਥੋੜ੍ਹਾ ਟਾਈਮ ਲਈ।
ਓਕੇ ਜੀ, ਤੇ ਇਹਦੇ ਨਾਲ ਹੀ ਕੈਨੇਡਾ ਦੇ ਵਿੱਚ ਜਿਵੇਂ ਕਿ ਟੈਕਸ ਭਰਨ ਦਾ ਸੀਜ਼ਨ ਵੀ ਜਲਦੀ ਸ਼ੁਰੂ ਹੋਣ ਵਾਲਾ ਹੈ, ਤੇ ਉਹਦੇ ਜਿਹੜੇ ਕੈਨੇਡਾ ਦੇ ਟੈਕਸ ਦੇ ਜਿਹੜੇ ਬੈਨੀਫਿਟਸ ਹੁੰਦੇ ਨੇ, ਉਹਦੇ ਬਾਰੇ ਵੀ ਜ਼ਰੂਰ ਡਿਸਕਸ਼ਨ ਕਰਾਂਗੇ। ਬਟ ਉਸ ਤੋਂ ਪਹਿਲਾਂ ਗੱਲ ਕਰਨੀ ਚਾਹਾਂਗੇ, ਇੰਡੀਆ ਦਾ ਜੋ ਇਨਕਮ ਟੈਕਸ ਐਕਟ ਹੈ, ਉਹ ਪਿਛਲੇ ਸਾਲ ਜਿਹੜਾ ਲਾਗੂ ਹੋਇਆ ਸੀ ਔਰ ਪਿਛਲੇ ਸਾਲ ਜਿਹੜਾ ਅਨਾਉਂਸ ਕੀਤਾ ਗਿਆ ਸੀ, ਤੇ ਉਹਨੂੰ ਲੈ ਕੇ ਹੁਣ ਜਿਹੜੇ ਹੋਰ ਵੀ ਚੇਂਜਸ ਨੇ ਜਿਹੜੇ ਕਈ ਹਜੇ ਲਾਗੂ ਨਹੀਂ ਹੋਏ ਹੈਗੇ, ਹੋਣੇ ਨੇ, ਤਾਂ ਉਹਨਾਂ ਨੂੰ ਲੈ ਕੇ ਕੀ ਜਾਣਕਾਰੀ ਸਾਂਝੀ ਕਰਨੀ ਚਾਹੋਗੇ?
ਹਾਂਜੀ, ਜਿਹੜਾ ਇਨਕਮ ਟੈਕਸ ਐਕਟ ਪੱਚੀ ਜਿਹੜਾ ਪਿਛਲੇ ਸਾਲ ਇੰਟਰੋਡਿਊਸ ਹੋਇਆ ਸੀ ਇੰਡੀਆ ਦੇ ਵਿੱਚ, ਤੇ ਉਹ ਪਹਿਲੀ ਮਈ ਦੋ ਹਜ਼ਾਰ ਛੱਬੀ ਤੋਂ ਫੁੱਲੀ ਇੰਪਲੀਮੈਂਟ ਹੋ ਜਾਏਗਾ ਜੀ, ਤੇ ਇਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਚੇਂਜ ਚੇਂਜ ਹੋਈਆਂ ਹੋਈਆਂ ਹੈਗੀਆਂ।
ਹੂੰ ਓਕੇ
ਤੇ ਸਾਨੂੰ ਜਿਹੜੀਆਂ ਮੇਨ ਚੀਜ਼ਾਂ ਧਿਆਨ ਰੱਖਣ ਵਾਲੀਆਂ ਹੈਗੀਆਂ ਕਿ ਸਾਡਾ ਉੱਥੇ ਜਿਹੜਾ ਬੰਦਾ ਕੈਨੇਡੀਅਨ ਰੈਜ਼ੀਡੈਂਸ ਹੈਗਾ, ਜਿਹੜਾ ਇੱਕ ਸੌ ਅੱਸੀ ਦਿਨ ਤੋਂ ਉੱਤੇ ਕੈਨੇਡਾ ਇੰਡੀਆ ਤੋਂ ਬਾਹਰ ਰਹਿ ਰਿਹਾ ਤੇ ਕੈਨੇਡਾ ਦੇ ਵਿੱਚ ਜਾਂ ਤਾਂ ਰਹਿ ਰਿਹਾ ਜਾਂ ਆਊਟ ਆਫ ਕੰਟਰੀ ਰਹਿ ਰਿਹਾ, ਉਹਦਾ have to ਉੱਥੇ ਐਨ ਆਰ ਓ ਅਕਾਊਂਟ ਤੇ ਐਨ ਆਰ ਈ ਅਕਾਊਂਟ ਹੋਣਾ ਜ਼ਰੂਰੀ ਆ। ਤੇ ਜੇ ਤੁਸੀਂ ਉਹ ਪੁਰਾਣੇ ਅਕਾਊਂਟ ਹੀ ਤੁਹਾਡੇ ਚੱਲੇ ਚੱਲੇ ਜਾ ਰਹੇ ਆ, ਉਹ ਤਾਂ ਤੁਹਾਡੇ ਵਾਸਤੇ ਪ੍ਰੋਬਲਮ ਆ, ਉਹਨਾਂ ਨੂੰ as soon as possible change ਕਰਾ ਲੈਣਾ ਚਾਹੀਦਾ। ਤੁਹਾਡੀ ਕੋਈ ਵੀ ਜਿਹੜੀ ਟ੍ਰਾਂਜੈਕਸ਼ਨ ਹੈਗੀ ਆ ਜਿਹੜੀ ਉੱਥੇ ਹੋ ਰਹੀ ਆ, ਤਾਂ ਉਹ ਤੁਹਾਡੀ ਤੁਹਾਨੂੰ ਨਾਨ ਰੈਜ਼ੀਡੈਂਸ ਦੱਸ ਕੇ ਹੀ ਕਰਾਉਣੀ ਪਏਗੀ। ਉਹਦੇ ਵਿੱਚ ਹੀ ਬੈਨੀਫਿਟ ਹੈਗਾ, ਉਹਦੇ ਵਿੱਚ ਹੀ ਤੁਹਾਨੂੰ ਬੈਨੀਫਿਟ ਵੀ ਮਿਲਦਾ ਉਹਦੇ ਵਿੱਚ, ਕਿਉਂਕਿ ਜਿਹੜਾ ਉਹਦਾ T C S tax rate ਹੈਗਾ, ਜਿਹੜਾ ਪੈਸਾ ਬਾਹਰ ਭੇਜਣ ਦਾ ਟੈਕਸ ਰੇਟ ਹੈ, ਕਿਉਂਕਿ ਫੋਰਨਰ ਨੂੰ ਜੇ ਆਪਣਾ ਕੋਈ ਪ੍ਰਾਪਰਟੀ ਸੈਲ ਕਰਕੇ ਪੈਸਾ ਬਾਹਰ ਲੈ ਕੇ ਆਉਂਦੇ ਹਾਂ, ਸਾਨੂੰ ਟੈਕਸ ਦੇਣਾ ਪੈ ਸਕਦਾ ਉੱਥੇ, ਜੋ ਸਾਡਾ ਪੋਰਸ਼ਨ ਬਣਦਾ ਉਹਦੀ ਐਗਜ਼ੰਪਸ਼ਨ ਇੱਥੇ ਲੈ ਸਕਦੇ ਹੋ ਤੁਸੀਂ।
ਹੂੰ
ਬਾਕੀ ਬੈਲੈਂਸ ਜਿਹੜੀ ਹੈਗੀ ਆ, ਜੇ ਤੁਹਾਡਾ ਟੈਕਸ ਦਾ ਡਿਫਰੈਂਸ ਸਪੋਜ਼ ਕਰੋ ਸਾਨੂੰ ਇੰਡੀਆ ਦੇ ਵਿੱਚ ਕੋਈ ਪ੍ਰਾਪਰਟੀ ਅਸੀਂ ਵੀਹ ਵੀਹ ਲੱਖ ਦੀ ਸੈਲ ਕੀਤੀ ਆ, ਤਾਂ ਸਾਨੂੰ ਇੱਕ ਲੱਖ ਡਾਲਰ ਸਪੋਜ਼ ਕਰੋ ਟੈਕਸ ਪੈ ਗਿਆ ਉੱਥੇ, ਤਾਂ ਇੱਥੇ ਜੇ ਕੈਨੇਡਾ ਦੇ ਵਿੱਚ ਉਹ ਵੀਹ ਲੱਖ ਦੀ ਪ੍ਰਾਪਰਟੀ ਅਸੀਂ ਸ਼ੋਅ ਕਰਦੇ ਕਿ ਇੰਨੀ ਸੈਲ ਕੀਤੀ ਹੈ, ਸਾਨੂੰ ਇੱਕ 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 ਲੱਖ ਵੀਹ ਹਜ਼ਾਰ ਰੁਪਈਆ ਟੈਕਸ ਪੈਂਦਾ, ਤਾਂ ਵੀਹ ਹਜ਼ਾਰ ਡਿਫਰੈਂਸ ਹੀ ਦੇਣਾ ਪਏਗਾ। ਇੱਕ ਲੱਖ ਰੁਪਈਆ ਉੱਥੇ ਜਿਹੜਾ ਅਸੀਂ ਦੇ ਦਿੱਤਾ, ਉਹ ਸਾਡਾ ਐਗਜ਼ੈਂਪਟ ਹੋਊਗਾ।
ਹੂੰ
ਤੇ ਪਲੱਸ ਜਿਹੜਾ ਪੈਸਾ ਤੁਸੀਂ ਉੱਥੋਂ ਟ੍ਰਾਂਸਫਰ ਕਰਕੇ ਲੈ ਕੇ ਆਉਣਾ ਹੈ, ਉਹ ਤੁਹਾਡਾ ਪਹਿਲਾਂ ਉੱਥੇ ਐਨ ਆਰ ਓ ਅਕਾਊਂਟ ਦੇ ਵਿੱਚ ਜਾਏਗਾ, ਉਹਦੇ ਵਿੱਚੋਂ ਤੁਸੀਂ ਐਨ ਆਰ ਈ ਅਕਾਊਂਟ ਨੂੰ ਟ੍ਰਾਂਸਫਰ ਕਰਕੇ ਕੈਨੇਡਾ ਦੇ ਵਿੱਚ ਵਿਦਆਊਟ ਟੀ ਸੀ ਐਸ ਕਟਾਏ ਤੋਂ ਬਗੈਰ ਤੁਸੀਂ ਆਪਣਾ ਪੈਸਾ ਇੱਥੇ ਲੈ ਕੇ ਆ ਸਕਦੇ। ਤੇ ਹੋਰ ਵੀ ਕਾਫੀ ਚੀਜ਼ਾਂ ਹੈਗੀਆਂ, ਵਨ ਟੂ ਵਨ ਤੁਸੀਂ ਅਕੋਰਡਿੰਗ ਟੂ ਆਪਣੀ ਸਿਚੁਏਸ਼ਨ ਦੱਸ ਕੇ ਸਾਡੇ ਨਾਲ ਡਿਸਕਸ ਵੀ ਕਰ ਸਕਦੇ ਆ।
ਓਕੇ
ਬਟ ਤੁਸੀਂ ਜਿਹੜਾ ਤੁਹਾਡਾ ਇੰਡੀਆ ਦਾ ਐਕਸਪਰਟ ਹੈ, ਐਡਵਾਈਜ਼ ਹੀ ਹੈ ਜੀ। ਬਾਕੀ ਜਿਹੜਾ ਇੰਡੀਆ ਦਾ ਤੁਹਾਡਾ ਐਕਸਪਰਟ ਕੋਈ ਅਕਾਊਂਟੈਂਟ ਹੈਗਾ, ਉਹ ਤੋਂ ਤੁਸੀਂ ਆਪਣੀ ਇਨਫੋਰਮੇਸ਼ਨ ਲੈ ਸਕਦੇ ਆ। ਬਟ ਅਸੀਂ ਕੈਨੇਡਾ ਦੇ ਪ੍ਰੋਸਪੈਕਟਸ ਵਿਊ ਦੇ ਹਿਸਾਬ ਨਾਲ ਜੇ ਸਾਡੀ ਕੋਈ ਪ੍ਰਾਪਰਟੀ ਇੱਕ ਲੱਖ ਡਾਲਰ ਤੋਂ ਉੱਤੇ ਹੈਗੀ ਆ, ਤਾਂ ਉਹ ਕੋਈ ਇਨਕਮ ਜਨਰੇਟ ਕਰਦੀ ਆ, ਸਭ ਤੋਂ ਪਹਿਲਾਂ ਅਸੀਂ ਉੱਥੇ ਟੈਕਸ ਰਿਟਰਨ ਭਰਾਂਗੇ ਤੇ ਉੱਥੇ ਉਹਦਾ ਟੈਕਸ ਜੇ ਬਣਦਾ ਪੇ ਕਰਕੇ ਇੱਥੇ ਬੈਲੈਂਸ ਅਸੀਂ ਆਪਣਾ ਉਹਨੂੰ ਇਨਕਮ ਦੇ ਵਿੱਚ ਸਾਨੂੰ ਦਿਖਾਉਣੀ ਪਏਗੀ ਤੇ ਇੱਕ ਲੱਖ ਡਾਲਰ ਤੋਂ ਉੱਤੇ ਦੀ ਪ੍ਰਾਪਰਟੀ ਸਾਨੂੰ ਸ਼ੋਅ ਕਰਨੀ ਪਏਗੀ ਕਿ ਸਾਡੇ ਕੋਲ ਇਹ ਪ੍ਰਾਪਰਟੀ ਉੱਥੇ ਹੈਗੀ ਆ।
ਹੂੰ ਬਿਲਕੁਲ ਜੀ। ਤੇ ਇੱਥੇ ਐਨ ਆਰ ਆਈਜ਼ ਜਦੋਂ ਇੰਡੀਆ ਵਿਜ਼ਿਟ ਕਰਦੇ ਨੇ ਜਾਂ ਫਿਰ ਇੰਡੀਆ ਦੇ ਵਿੱਚ ਕਿਸੇ ਅਕਾਊਂਟੈਂਟ ਦੇ ਨਾਲ ਉਹਨਾਂ ਵੱਲੋਂ ਗੱਲ ਕੀਤੀ ਜਾਂਦੀ ਹੈ, ਤਾਂ ਅਕਸਰ ਇਹ ਸੁਣਨ ਨੂੰ ਮਿਲਦਾ ਹੈ ਕਿ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਇੰਡੀਆ ਦੇ ਵਿੱਚ ਅਕਾਊਂਟੈਂਟ ਹੁੰਦੇ ਨੇ, ਉਹ ਸਰਕਾਰ ਦਾ ਫਾਇਦਾ ਜ਼ਿਆਦਾ ਦੇਖਦੇ ਨੇ, ਆਪਣੇ ਕਲਾਇੰਟਸ ਦਾ ਘੱਟ ਦੇਖਦੇ ਨੇ। ਕੀ ਇਦਾਂ ਹੁੰਦਾ ਹੈ?
ਨਹੀਂ, ਇਹ ਪੋਸੀਬਿਲਿਟੀ ਹੋ ਨਹੀਂ ਸਕਦੀ ਜਿੱਦਾਂ ਅਸੀਂ ਨਹੀਂ ਬਲੀਵ ਕਰਦੇ, ਕਿਉਂਕਿ ਜੋ ਤੁਹਾਨੂੰ ਗਵਰਨਮੈਂਟ ਤਾਂ ਫਾਰਮ ਦਿੰਦੀ ਆ, ਤੁਸੀਂ ਉਹੀ ਫਾਰਮ ਭਰਨੇ ਆ, ਠੀਕ ਹੈ ਨਾ?
ਓਕੇ
ਉਹਨਾਂ ਨੇ ਉਹੀ ਫਾਰਮ ਤੁਹਾਨੂੰ ਭਰ ਕੇ ਦੇਣੇ ਆ। ਬਾਕੀ ਇੱਦਾਂ ਨਹੀਂ ਲੱਗ ਰਿਹਾ ਕਿ ਇੱਦਾਂ ਦੀ ਕੋਈ ਚੀਜ਼ ਹੈਗੀ।
ਜੀ। ਤੇ ਇਹਦੇ ਨਾਲ ਹੀ ਕੈਨੇਡੀਅਨ ਬੈਨੀਫਿਟਸ ਨੂੰ ਲੈ ਕੇ ਕੀ ਦੱਸਣਾ ਚਾਹੋਗੇ ਕਿ ਇਸ ਸਾਲ ਜੋ ਟੈਕਸ ਦਾ ਸੀਜ਼ਨ ਹੈ, ਤਾਂ ਉਹਨੂੰ ਲੈ ਕੇ ਕੋਈ ਚੇਂਜਸ ਵੀ ਅਨਾਉਂਸ ਹੋਏ ਨੇ?
ਦੇਖੋ, ਇੱਕ ਤਾਂ ਜਿੱਦਾਂ ਹੁਣ ਮੈਂ ਤੁਹਾਨੂੰ ਦੱਸਿਆ ਸੀ ਕਿ ਆਪਣੇ ਟੈਰਿਫ ਕਰਕੇ ਹੁਣ ਜਿਹੜੀ ਆਪਣੀ ਇਹਨਾਂ ਨੇ ਇੰਟਰਸਟ ਰੇਟ ਨੂੰ ਡ੍ਰੌਪ ਕੀਤੇ ਇਨਫਲੇਸ਼ਨ ਦੇ ਡਰ ਕਰਕੇ ਕਿ ਇਨਫਲੇਸ਼ਨ ਵਧੇ ਨਾ, ਤਾਂ ਗਰੋਸਰੀ ਇਨਫਲੇਸ਼ਨ ਹਾਲੇ ਵੱਧ ਰਿਹਾ, ਉਹਦੇ ਕਰਕੇ ਇੱਕ ਜਿਹੜਾ ਗਰੋਸਰੀ ਐਸੈਂਸ਼ੀਅਲ ਬੈਨੀਫਿਟ ਆ, ਇਹ ਸਾਰੀਆਂ ਫੈਮਲੀਆਂ ਨੂੰ ਮਿਲੂਗਾ ਅਠਾਰਾਂ ਸੌ ਨੱਬੇ ਡਾਲਰ ਸਾਲ ਦਾ ਹੈਗਾ ਸਾਰੀ ਫੈਮਿਲੀ ਦਾ, ਤੇ ਸਿੰਗਲ ਬੰਦੇ ਦਾ ਇਹ I think ਸਾਢੇ ਕੁ ਨੌ ਸੌ ਡਾਲਰ ਹੈਗਾ, ਨੌਂ ਸੌ ਪੰਜਾਹ।
ਹੂੰ
ਬਟ ਇਹ 'ਚ ਇਨਕਮ ਰਿਕੁਆਇਰਮੈਂਟ ਹੁੰਦੀ ਆ ਕਿ ਜੋ ਤੁਹਾਡਾ ਇੱਕ ਇਨਕਮ ਥ੍ਰੈਸ਼ਹੋਲਡ ਹੈ, ਇਹ ਤੋਂ ਉੱਪਰ ਚਲੇ ਜਾਂਦਾ, I think fifty six thousand dollar ਹੈਗੀ ਆ, ਤੇ ਉਹ ਤੋਂ ਉੱਪਰ ਚਲੇ ਜਾਂਦਾ ਫੇਰ ਨਹੀਂ ਤੁਹਾਨੂੰ ਮਿਲਦਾ।
ਹੂੰ
ਜੇ ਉਹ ਤੋਂ ਥੱਲੇ ਹੈਗਾ ਫਿਰ ਤੁਹਾਨੂੰ ਬੈਨੀਫਿਟ ਮਿਲਦਾ। ਇਸ ਤੋਂ ਇਲਾਵਾ ਮੈਂ ਦੱਸਣਾ ਚਾਹਾਂਗਾ ਕਿ ਗੌਰਮੈਂਟ ਕੋਲ ਇੱਕ ਪੁਆਇੰਟ ਅੱਠ ਬਿਲੀਅਨ ਦੇ ਆਪਣੇ ਜਿਹੜੇ ਰਿਟਰਨ ਬੈਨੀਫਿਟ ਹੈਗੇ ਲੋਕਾਂ ਦੇ ਅਨਕੈਸ਼ਡ ਪਏ ਆ, ਕਿ ਲੋਕਾਂ ਨੇ ਕੈਸ਼ ਹੀ ਨਹੀਂ ਕਰਾਏ ਹੈਗੇ।
ਓਕੇ
ਗੁਰਜੀਤ ਜੀ, ਹੁੰਦਾ ਕੀ ਆ ਕਿ ਅਸੀਂ ਟੈਕਸ ਰਿਟਰਨ ਭਰ ਦਿੰਦੇ ਆ ਜਾਂ ਸਾਨੂੰ ਉਹ ਤੋਂ ਬਾਅਦ ਅਸੀਂ ਉੱਥੇ ਕੋਈ ਬੈਂਕਿੰਗ ਇਨਫੋਰਮੇਸ਼ਨ ਦਿੰਦੇ ਨਹੀਂ।
ਹੂੰ
ਕਿ ਹੁਣ ਤਾਂ ਚਲੋ ਕਾਫੀ ਲੋਕਾਂ ਨੂੰ ਇਸ ਚੀਜ਼ ਦੀ ਨੌਲੇਜ ਹੋ ਗਈ, ਪਰ ਪਹਿਲਾਂ ਇਹ ਨੌਲੇਜ ਹੈ ਨਹੀਂ ਸੀ। ਤਾਂ ਲੋਕ ਕੀ ਕਰਦੇ ਸੀ, ਰਿਟਰਨ ਭਰ ਦਿੰਦੇ ਸੀ ਤੇ ਬੈਨੀਫਿਟ ਨਹੀਂ ਸੀ ਲੈਂਦੇ ਉਹ, ਤੇ ਉਹ ਚੈੱਕ ਪੁਰਾਣੇ ਐਡਰੈਸ ਤੇ ਆ ਜਾਂਦੇ, ਤੁਸੀਂ ਮੂਵ ਹੋ ਜਾਂਦੇ ਸੀ ਉੱਥੋਂ।
ਹੂੰ ਜੀ।
ਤਾਂ ਉਹ ਚੈੱਕ ਹਾਲੇ ਵੀ ਗੌਰਮੈਂਟ ਕੋਲ ਉੱਥੇ ਪਏ ਆ। ਜੇ ਤੁਸੀਂ ਆਪਣਾ ਸੀਆਰਏ ਦਾ ਅਕਾਊਂਟ ਓਪਨ ਕਰੋਗੇ ਤਾਂ ਤੁਹਾਡੇ ਰਾਈਟ ਸਾਈਡ ਦੇ ਬਾਟਮ ਤੇ ਅਨਕੈਸ਼ ਚੈੱਕ ਲਿਖੇ ਹੋਏ ਆ ਕਿ ਆਹ ਤੁਹਾਡੇ ਪਏ ਆ।
ਹੂੰ ਹੂੰ
ਤੁਸੀਂ ਉੱਤੇ ਕਲਿੱਕ ਕਰਕੇ ਆਪਣੀ ਅਟੈਸਟੇਸ਼ਨ ਦੇ ਕੇ ਉਹ ਚੈੱਕ ਤੁਸੀਂ ਲੈ ਸਕਦੇ ਆ। ਇੱਕ ਪੁਆਇੰਟ ਅੱਠ ਬਿਲੀਅਨ ਡਾਲਰ ਦੇ ਅਨਕਲੇਮਡ ਬੈਨੀਫਿਟ ਗੌਰਮੈਂਟ ਕੋਲ ਪਏ ਆ। ਇਹ ਬਹੁਤ ਜ਼ਰੂਰੀ ਆ ਕਿ ਜੇ ਤੁਹਾਨੂੰ ਇਦਾਂ ਦਾ ਕੋਈ ਬੈਨੀਫਿਟ ਤੁਹਾਡਾ ਲੱਗਦਾ ਕਿ ਤੁਹਾਨੂੰ ਕੋਈ ਚੈੱਕ ਨਹੀਂ ਆਇਆ ਜਾਂ ਤੁਸੀਂ ਭੁੱਲ ਗਏ, ਪੁਰਾਣੇ ਐਡਰੈਸ ਤੇ ਆ ਗਿਆ, ਤਾਂ ਉਹ ਤੁਸੀਂ ਦੁਬਾਰਾ ਗੌਰਮੈਂਟ ਤੋਂ ਕੈਸ਼ ਕਰਾ ਸਕਦੇ।
ਹੂੰ ਓਕੇ, ਤੇ ਇਹਦੇ ਬਾਰੇ ਜੇਕਰ ਕੋਈ ਹੋਰ ਜਾਣਕਾਰੀ ਲੈਣੀ ਚਾਹੁੰਦਾ ਹੈ, ਮਤਲਬ ਜਿਨ੍ਹਾਂ ਨੂੰ ਨਹੀਂ ਨੌਲੇਜ ਹੈਗੀ, ਆਪਣਾ ਸੀਆਰਏ ਅਕਾਊਂਟ ਨਹੀਂ ਚੈੱਕ ਕਰਦੇ, ਤਾਂ ਤੁਸੀਂ ਉਹਨਾਂ ਦੀ ਹੈਲਪ ਕਰਦੇ ਹੋ, ਤੁਹਾਡੇ ਕੋਲ ਵਿਜ਼ਿਟ ਕੀਤਾ ਜਾ ਸਕਦਾ ਹੈ?
ਹਾਂਜੀ, ਸਾਡੇ ਆਫਿਸ ਤਿੰਨੇ ਲੋਕੇਸ਼ਨਾਂ ਤੇ, ਆਪਣੇ ਕੈਂਬਰਿਜ, ਮਿਸੀਸਾਗਾ ਤੇ ਐਡਮਿੰਟਨ ਲੋਕੇਸ਼ਨ ਤੇ ਐਨੀ ਟਾਈਮ ਵਿਜ਼ਿਟ ਕਰ ਸਕਦੇ ਆ।
ਜੀ।
ਸਾਡਾ ਮਿਸੀਸਾਗਾ ਆਫਿਸ ਦਾ ਫੋਨ ਨੰਬਰ ਆ nine zero five four six one two three two zero।
ਹੂੰ
ਇੱਥੇ ਆ ਕੇ ਤੁਸੀਂ ਐਨੀ ਟਾਈਮ ਸਾਨੂੰ ਆਪਣੀ ਇਸ਼ੂ ਦਿਖਾ ਕੇ ਜਾਂ ਸਾਨੂੰ ਮਿਲਿਆ ਸਾਡਾ ਫਿਗਰ ਆਊਟ ਕਰਕੇ ਤੁਹਾਡਾ ਅਕਾਊਂਟ ਕ੍ਰੀਏਟ ਕਰਕੇ ਤੁਹਾਨੂੰ ਉਹ ਬੈਨੀਫਿਟ ਬੈਕ ਦਵਾ ਸਕਦੇ ਆ।
ਜੀ ਬਿਲਕੁਲ ਜੀ। ਤੇ ਇਹਦੇ ਨਾਲ ਹੀ ਜਾਣ ਤੋਂ ਪਹਿਲਾਂ ਕੋਈ ਹੋਰ ਅਹਿਮ ਜਾਣਕਾਰੀ ਸਾਂਝੀ ਕਰਨੀ ਚਾਹੋਗੇ ਜਿਨ੍ਹਾਂ ਦਾ ਦਰਸ਼ਕਾਂ ਨੂੰ ਬਹੁਤ ਜ਼ਿਆਦਾ ਧਿਆਨ ਰੱਖਣਾ ਚਾਹੀਦਾ ਟੈਕਸ ਭਰਨ ਵੇਲੇ, ਜਾਂ ਫਿਰ ਹੋਰ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ?
ਹਾਂਜੀ, ਇੱਕ ਤਾਂ ਟੈਕਸ ਦੀਆਂ ਡੈਡਲਾਈਨਾਂ ਨੋਟ ਕਰ ਲਓ। ਤੀਹ ਅਪ੍ਰੈਲ ਲਾਸਟ ਡੇਟ ਆ ਪਰਸਨਲ ਟੈਕਸ ਦੀ, ਪੰਦਰਾਂ ਜੂਨ ਹੈਗੀ ਸੈਲਫ ਇੰਪਲੋਇਡ ਦੀ। ਤੇ ਉਸ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੇ ਸਾਰੇ ਕਾਗਜ਼ ਪੱਤਰ ਆਪਣੇ ਅਕਾਊਂਟੈਂਟ ਨੂੰ ਪ੍ਰੋਪਰ ਲਿਆ ਕੇ ਦਿਓ। ਜੇ ਕੋਈ ਤੁਸੀਂ ਡੋਨੇਸ਼ਨ ਜਾਂ ਤੁਸੀਂ ਕੋਈ ਮੂਵ ਹੋਏ ਆ ਜਾਂ ਤੁਹਾਡਾ ਬੱਚਾ ਯੂਨੀਵਰਸਿਟੀ ਕੋਈ ਪੜ੍ਹਦਾ ਜਾਂ ਤੁਹਾਡੇ ਪੇਰੈਂਟਸ ਬਜ਼ੁਰਗ ਹੈਗੇ ਘਰ ਦੇ ਵਿੱਚ, ਉਹਨਾਂ ਦਾ ਡਿਸੇਬਿਲਟੀ ਕ੍ਰੈਡਿਟ ਲੈਣਾ, ਜਾਂ ਤੁਸੀਂ ਪਹਿਲੀ ਵਾਰੀ ਕੈਨੇਡਾ 'ਚ ਘਰ ਲਿਆ ਤਾਂ ਉਹਦਾ ਟੈਕਸ ਕ੍ਰੈਡਿਟ ਹੈਗਾ, ਤੁਸੀਂ ਹਰੇਕ ਚੀਜ਼ ਕੰਪਲੀਟਲੀ ਅਕਾਊਂਟੈਂਟ ਨੂੰ ਦੱਸਣੀ ਆ, ਕਿਉਂਕਿ ਅਦਰਵਾਈਜ਼ ਅਕਾਊਂਟੈਂਟ ਨੂੰ ਤਾਂ ਪਿਛਲੇ ਸਾਲ ਦੀ ਜੋ ਇਨਫੋਰਮੇਸ਼ਨ ਉਹੀ ਪਤਾ।
ਹੂੰ
ਤੁਸੀਂ ਉਹਨੂੰ ਡਿਕਲੇਅਰ ਕਰਨੀ ਆ। ਤਾਂ ਇੱਕ ਫਾਰਮ ਅਸੀਂ ਸਪੈਸ਼ਲ ਫਾਰਮ ਭਰਾਉਂਦੇ ਆ, ਉਹਦੇ 'ਚ ਤੁਸੀਂ ਸਾਰਾ ਡਿਕਲੇਅਰ ਕਰਦੇ ਆ। ਤੁਹਾਡਾ ਕੋਈ ਬਿਜ਼ਨਸ ਆ, ਉਹਦੇ ਵਿੱਚੋਂ ਤੁਸੀਂ ਕਦੋਂ ਕਦੋਂ ਟੈਕਸ ਪੇ ਕਰਨੇ ਆ, ਜਾਂ ਤੁਸੀਂ ਕੋਈ ਨਵਾਂ ਬਿਜ਼ਨਸ ਸ਼ੁਰੂ ਕਰਨਾ, ਕਾਰਪੋਰੇਸ਼ਨ ਖੋਲ੍ਹਣੀ ਆ, ਤੁਹਾਨੂੰ ਨਹੀਂ ਪਤਾ ਲੱਗ ਰਿਹਾ ਕਿਹੜੇ ਕਿਹੜੇ ਡਿਪਾਰਟਮੈਂਟ ਕਿੱਦਾਂ ਕਿੱਦਾਂ ਡੀਲ ਕਰਨਾ, ਐਨੀ ਟਾਈਮ ਸਾਡੇ ਕਿਸੇ ਵੀ ਬ੍ਰਾਂਚ ਆ ਕੇ ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਸਾਡਾ ਫੋਨ ਨੰਬਰ ਹੈਗਾ nine five four six one two three two zero।
ਬਿਲਕੁਲ ਜੀ, ਤੇ ਇਹਦੇ ਨਾਲ ਹੀ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। Thank you so much, sir.
Thank you.
ਜੀ, ਤੇ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ ਹਮਦਰਦ ਪੈਸਾ ਧੇਲਾ, ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲਬਾਤ ਕੀਤੀ ਗਈ ਹੈ ਕਰੰਟ ਅਫੇਅਰਸ ਨੂੰ ਲੈ ਕੇ ਤੇ ਨਾਲ ਹੀ ਦੱਸਿਆ ਗਿਆ ਹੈ ਕਿ ਕੈਨੇਡਾ ਦੀ ਇਕਨੋਮੀ ਕਿੱਧਰ ਨੂੰ ਜਾ ਰਹੀ ਹੈ, ਕਿਹੜੇ-ਕਿਹੜੇ ਫੈਕਟਰਸ ਦੇ ਨਾਲ ਸਭ ਕੁਝ ਦੇਖਿਆ ਜਾਂਦਾ ਹੈ। ਤੇ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਇਹ ਪ੍ਰੋਗਰਾਮ, ਅੱਜ ਦੀ ਗੱਲਬਾਤ ਚੰਗੀ ਲੱਗੀ ਹੋਵੇਗੀ। ਜੇਕਰ ਤੁਸੀਂ ਹੋਰ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਲੈਣੀ ਚਾਹੁੰਦੇ ਹੋ, ਜਿਵੇਂ ਕਿ ਸਾਚਾ ਜੀ ਨੇ ਦੱਸਿਆ ਕਿ ਅਨਕਲੇਮਡ ਟੈਕਸਿਸ ਨੇ ਜਿਹੜੇ ਕਾਫੀ ਸਾਰੇ ਪਏ ਨੇ, ਜੇਕਰ ਤੁਹਾਨੂੰ ਵੀ ਲੱਗਦਾ ਹੈ ਕਿ ਤੁਹਾਡਾ ਵੀ ਇਸ ਤਰ੍ਹਾਂ ਦਾ ਕੁਝ ਹੋ ਸਕਦਾ, ਤਾਂ ਤੁਸੀਂ ਜ਼ਰੂਰ ਕੰਟੈਕਟ ਕਰ ਸਕਦੇ ਹੋ ਪੰਜਾਬ ਟੈਕਸ ਸੋਲਿਊਸ਼ਨ ਇੰਕ ਦੇ ਨਾਲ ਦਿੱਤੇ ਗਏ ਨੰਬਰ ਤੇ, ਜਾਂ ਫਿਰ ਇਹਨਾਂ ਦੀਆਂ ਜਿਹੜੀਆਂ ਲੋਕੇਸ਼ਨਸ ਨੇ ਉਹਨਾਂ ਤੇ ਵੀ ਤੁਸੀਂ ਵਿਜ਼ਿਟ ਕਰ ਸਕਦੇ ਹੋ, ਉਹ ਵੀ ਤੁਹਾਡੀ ਸਕਰੀਨ ਤੇ ਫਲੈਸ਼ ਹੋ ਰਹੀਆਂ ਨੇ ਤੇ ਕੰਟੈਕਟ ਨੰਬਰ ਵੀ। ਜਲਦ ਹਾਜ਼ਰ ਹੋਵਾਂਗੇ ਨਵਾਂ ਪ੍ਰੋਗਰਾਮ ਲੈ ਕੇ, ਤੇ ਜੇਕਰ ਇਸੇ ਪ੍ਰੋਗਰਾਮ ਨੂੰ ਤੁਸੀਂ ਦੁਬਾਰਾ ਦੇਖਣਾ ਚਾਹੁੰਦੇ ਹੋ ਤੇ ਹੋਰਾਂ ਨਾਲ ਸਾਂਝਾ ਕਰਨਾ ਚਾਹੁੰਦੇ ਹੋ ਤਾਂ YouTube channel Hamdard media group ਤੇ ਜਾ ਕੇ ਦੂਜਿਆਂ ਨਾਲ ਸਾਂਝਾ ਕਰ ਸਕਦੇ ਹੋ। ਤੇ ਫਿਲਹਾਲ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਹਮੇਂ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।